ਦੀ ਵਾਇਰ ਕਰੂ ਪੈ ਦੱਸ ਦੇਣੀ ਉਹਦਾ ਕਰਕੇ ਮੈਂ ਮਾਫੀ ਚਾਹਦਾ ਸਾਰਿਆਂ ਨੂੰ ਮੈਂ ਕੱਲੇ ਕਰੀ ਛੋਟੀਆਂ ਛੋਟੀਆਂ ਤਾਂ ਤੁਸੀਂ ਨਰਾਜ਼ ਨਹੀਂ ਹੋਣਾ ਇਸ ਗੱਲ ਦਾ ਕੋਈ ਨਹੀਂ ਕਰਕੇ ਮੈਂ ਸਾਰਿਆਂ ਨੂੰ ਫਤਿਹ ਬੁਲਾਉਣੀ ਹੈ ਪੰਗਰ ਦੇ ਦਰਸ਼ਨ ਹੋ ਜਾਂਦੇ ਨੇ ਤੇ ਤੁਸੀਂ ਸਾਰੇ ਆਏ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਕਿਉਂਕਿ ਤੁਹਾਡਾ ਬਹੁਤ ਵੱਡਾ ਸਹਾਰਾ ਰਿਹਾ ਹੈ ਮੇਰੇ ਨਾਲ ਬਹੁਤ ਸਰਕਾਰਾਂ ਤਾਂ ਤੁਹਾਨੂੰ ਪਤਾ ਵੀ ਆਪਣੇ ਤੋਂ ਬਿਲਕੁਲ ਭੱਜੀ ਗਈਆਂ ਅਸੀਂ ਹੁਣ ਵੀ ਜਦੋਂ ਨਾਲ ਨਹੀਂ ਜਿੰਨਾ ਪਹਿਲਾਂ ਹਾਈ ਕੋਰਟ ਚ ਦਿੱਕਾਂ ਪਾ ਪਾ ਕੇ ਲਾਰੈਂਸ ਦੀ ਵੀਡੀਓ ਆਪਾਂ ਬੰਦ ਕੀਤੀ ਸੀ ਤੇ ਹੁਣ ਕੱਲ ਦੀ ਲਾਰੈਂਸ ਨੂੰ ਮਨਾ ਕਰਤਾ ਹਾਈ ਕੋਰਟ ਨੇ ਤਾਂ ਹੁਣ ਗੋਲ ਹੀ ਬਰਾਰ ਦੀ ਖਾੜ ਹੈ ਤੁਹਾਨੂੰ ਬਲਈ ਹੁਣ ਤਾਂ ਹੀ ਲੱਗ ਰਿਹਾ ਵੀ ਸਰਕਾਰਾਂ ਜੋ ਗੈਂਗਸਟਰਵਾਦ ਨੂੰ ਚਲਾਈ ਸਰਕਾਰ ਨੇ ਤਾਂ ਫਿਰ ਜੋ ਸਰਕਾਰ ਚਲਾ ਰਹੀ ਹੈ ਤਾਂ ਇੱਕ ਬੰਦਾ ਫਿਰ ਸਰਕਾਰ ਨਾਲ ਕਿਵੇਂ ਲੜ ਸਕਦਾ ਤੁਸੀਂ ਆਪ ਹੀ ਸਮਝੋ ਫਿਰ ਆਪਾਂ ਨੂੰ ਸਵਾਲ ਕਰਨੇ ਪੈਂਦੇ ਆ ਅਸਲ ਗੱਲ ਨਾਲ ਨਹੀਂ ਲੱਗਦਾ ਜਿੰਨੀ ਕਿ ਹਾਈ ਕੋਰਟ ਦੀ ਅਦਾਲਤੀ ਕਾਰਵਾਈ ਉਹ ਆਪਾਂ ਕਰੀ ਜਾਂਦੇ ਆ ਉਥੇ ਆਪਣਾ ਹੱਥ ਪੈਂਦਾ ਥੋੜਾ ਬਹੁਤ ਆਪਾਂ ਪਾ ਲੈਨੇ ਆ ਪਰ ਪ੍ਰਕਾਰ ਵਾਲੇ ਪਾਸੇ ਤੋਂ ਬਿਲਕੁਲ ਘੋਰ ਨਿਰਾਸ਼ਾ ਹਾਂ ਜੀ ਆਪਣੇ ਵੱਲੇ ਕੋਈ ਨਹੀਂ ਹੈ ਇਹ ਪਾਰ ਹੋਈ ਜਾਂਦਾ ਨਹੀਂ ਕਦੀ ਮਿਲ ਕੇ ਲੋਕਾਂ ਦਾ ਬਹੁਤ ਬੰਦਾ ਪੁੱਛਦਾ ਕਿ ਤੁਸੀਂ ਕਿੱਥੇ ਰਹਿੰਦੇ ਹੋ ਸ਼ਹਿਰ ਦਾ ਤੁਸੀਂ ਦੇ ਰਹੇ ਹੋ ਕਿ ਕਿੱਥੋਂ ਆਏ ਥੋੜਾ ਉੱਚੀ ਬੋਲੀ ਕੋਈ ਨਹੀਂ ਆਇਆ ਕਰਦਾਸਪੁਰ ਤੋਂ ਆਏ ਹੀ 7 ਵਜੇ ਤੇ ਖੜੇ ਇੱਥੇ ਤੁਹਾਨੂੰ ਦੱਸਾਂਗੇ ਆਂਦੇ ਤੁਹਾਡਾ ਆਪਣਾ ਪਰਿਵਾਰ ਹੈ ਮੇਰਾ ਜੀ ਤੇ ਕਰ ਰਿਹਾ ਮੈਂ ਇਕੱਲੇ ਇਕੱਲੇ ਨੂੰ ਮਿਲ ਕੇ ਆਉਂਦਾ ਆ ਨਾ ਅਸੀਂ ਵੀ ਮੈਨੂੰ ਪੌਣੇ ਦੋ ਸਾਲ ਹੋ ਗਏ ਲਗਾਤਾਰ ਹਾਂਜੀ ਬਹੁਤ ਮਾੜਾ ਤੇ ਸਿਹਤ ਦਾ ਗਰਾਮੀ ਡਿੱਗਦਾ ਜਾ ਰਿਹਾ ਹੈ ਜਿਆਦਾ ਫਿਰ ਮੈਨੂੰ ਡਾਕਟਰ ਨੇ ਬਹੁਤ ਤਾਂ ਜਿਆਦਾ ਕਿਹਾ ਵੀ ਤੁਸੀਂ ਥੋੜਾ ਜਿਆਦਾ ਵਰਕ ਲੋਡ ਘਟਾਓ ਕਿਉਂਕਿ ਰਾਤ ਦੇ 9 ਵਜੇ ਤੱਕ ਸੰਗਤ ਆਈ ਜੀ ਤੇ ਮੈਂ ਇਕੱਲਾ ਹੁੰਦਾ ਫਿਰ ਮੈਂ ਡਿੱਗ ਪੈਂਦਾ ਹੌਲੀ ਹੌਲੀ ਨਾ ਮੈਂ ਕੋਸ਼ਿਸ਼ ਤਾਂ ਵੋਟ ਕਰਦਾ ਤੇ ਕਹੇ ਵੀ ਜਦੋਂ ਆਪਾਂ ਬਾਰ-ਬਾਰ ਲਾਪ ਦੀ ਗੱਲ ਕਰਾਂਗੇ ਦੁੱਖ ਦੇ ਦੀ ਗੱਲ ਕਰਾਂਗੇ ਤਾਂ ਫਿਰ ਮਨ ਭਰਦਾ ਰਹਿੰਦਾ ਮਨ ਭਰਦਾ ਠੀਕ ਹੈ ਤਾਂ ਉਹ ਫਿਰ ਹਾਰਟਲੀ ਹੁਣ 5 ਸੰਤ ਪਏ ਹੋਏ ਨੇ ਤਾਂ ਮੈਨੂੰ ਐ ਵੀ ਘੱਟੋ ਘੱਟ ਜੀ ਸਾਲ ਦੋ ਸਾਲ ਤਾਂ ਹਲੇ ਮੈਨੂੰ ਜ਼ਰੂਰ ਹੀ ਚੱਲਣਾ ਚਾਹੀਦਾ ਕਿਉਂਕਿ ਹਲ ਤੱਕ ਤਾਂ ਸਾਰੇ ਡੋਸ਼ੀ ਆ ਜਿਹੜੇ ਉਹ ਐ ਕਿ ਐਸਾ ਕਹਿੰਦੇ ਸਾਨੂੰ ਡਿਸਚਾਰਜ ਕਰੋ ਸਾਡਾ ਕੋਈ ਲੈਣਾ ਦੇਣਾ ਨਹੀਂ ਤੁਸੀਂ ਇੰਨੀ ਵੱਡੀ ਸੈਲੀਬ੍ਰਿਟੀ ਮਾਰ ਵੀ ਦਿੱਤੀ ਐ ਤੇ ਹੁਣ ਤੁਸੀਂ ਕਹਿ ਰਹੇ ਹੋ ਸਾਡਾ ਕੋਈ ਲੈਣਾ ਦੇਣਾ ਨਹੀਂ ਲਾਰੈਂਸ ਕਹਿੰਦਾ ਮੇਰਾ ਲੈਣਾ ਦੇਣਾ ਨਹੀਂ ਐ ਗੋੜੀ ਕਹਿ ਰਿਹਾ ਇੰਟਰਵਿਊ ਦੇ ਵਿੱਚ ਜਿਸ ਨੇ ਭਾਈ ਸਾਹਿਬ ਨੇ ਕਿਹਾ ਸੀ ਕਰਤਾ ਇਹਨੂੰ ਕੌਣ ਸੁੱਖਿਆ ਕੌਣ ਇਹਦਾ ਸਰਕਾਰ ਨੂੰ ਚਾਹੀਦਾ ਇੱਕ ਪਾਸੇ ਉਹਨਾਂ ਨੂੰ ਗਲੋਰੀਫਾਈ ਕਰੀ ਜਾਂਦੇ ਨੇ ਟੀਵੀ ਚੈਨਲਾਂ ਤੇ ਇੱਕ ਕਹੀ ਜਾਂਦਾ ਹਾਂ ਅਸੀਂ ਮਾਰਿਆ ਦੂਜੇ ਕਹੀ ਨੇ ਸਾਡਾ ਕੋਈ ਲੈਣਾ ਦੇਣਾ ਨਹੀਂ ਮੱਲ ਕਹਿਣ ਤੋਂ ਭਾਵ ਸਿੱਖ ਪਰਿਵਾਰ ਚ ਜਨਮ ਲੈਣਾ ਸਿਰ ਤੇ ਪੱਗ ਰੱਖਣੀ ਤੁਹਾਨੂੰ ਕਾਫੀ ਮਹਿੰਗੀ ਕੰਮ ਹੋਣਾ ਸਾਡਾ ਕੋਈ ਗੁਸੂਰ ਨਹੀਂ ਅਸਾਹੀ ਅਸੀਂ ਜਨਮजात ਸਿੱਖ ਸੀ ਪਰ ਅਸੀਂ ਕਾਮਯਾਬ ਸਾਡੀ ਔਕਾਤ ਛੋਟੀ ਸੀ ਸੀ ਕਾਮਯਾਬ ਵਾਲੇ ਹੋ ਗਏ ਆ ਦੋ ਗੱਲਾਂ ਸਾਡੀ ਬਣੀ ਬਾਈ ਇਹੀ ਰਹੇਗਾ ਸਾ ਏਡੀ ਵੱਡੀ ਕਾਮਯਾਬੀ ਇਹਨਾਂ ਤੋਂ ਜਰੀ ਨਹੀਂ ਕੀ ਹੋਰ ਮੇਰੇ ਬੱਚੇ ਦਾ ਵੀ ਨਾ ਸਾਰੇ ਹੈ ਤੁਸੀਂ ਧੀ ਭੈਣ ਦਾ ਸਾਂਝੀ ਸੀ ਮਾੜਾ ਲਿਖਿਆ ਨਹੀਂ ਮਾੜਾ ਗਾਇਆ ਇਹ ਤਾਂ ਗੱਲ ਹੈ ਬਾਪ ਜੇ ਫਿਰ ਵੀ ਮਾਰਦੇ ਨਹੀਂ ਹੁਣ ਖੇਤੀ ਸਾਡਾ ਕੀਤਾ ਜੇ ਖੇਤੀ ਸੰਘਰਸ਼ ਦੇ ਵਿੱਚ ਉਹਨੇ ਆਪਦੇ ਪੁਰਖਿਆਂ ਦੀ ਮਦਦ ਕਰਤੀ ਉੱਥੇ ਜਾ ਕੇ ਦਿੱਲੀ ਵੀ ਦੱਬ ਲੈਂਦਾ ਇਹਨੂੰ ਪੰਜਾਬ ਕਹਿੰਦੇ ਨੇ ਤਾਂ ਉਹਨੇ ਉਹਨੂੰ ਇੱਕ ਐਪੀਸ਼ੀਏਟ ਕੀਤਾ ਕੀ ਮਾੜਾ ਕਰਤਾ ਇਹੜੇ ਸਾਲ ਭਰ ਤੋਂ ਉੱਥੇ ਸੜਕਾਂ ਤੇ ਡੁੱਲ ਰਹੀ ਸੀ ਜਿਉਂ ਉਹਨਾਂ ਨੇ ਇੱਕ ਹਾ ਦਾ ਨਾਅਰੇ ਮਾਰਿਆ ਹਾਂਜੀ ਔਰ ਉਹਨੇ ਕੋਈ ਸੰਘਰਸ਼ ਦੀ ਗਵਾਹੀ ਨਹੀਂ ਕੀਤੀ ਬਸ ਇੱਕ ਆਪਣੇ ਆਪ ਨੂੰ ਮੈਂ ਵੀ ਖੇਤੀ ਕਰਦਾ ਮੈਂ ਵੀ ਉਹਨਾਂ ਦਾ ਹਿੱਸਾ ਉਹੀ ਗੱਲਾਂ ਉਹਨਾਂ ਨੇ ਸਾਡੇ ਦੇ ਉੱਤੇ ਇੱਕ ਵੱਖਰਾ ਟੈਗ ਲਾ ਇੱਕ ਬਾਗੀ ਦਾ ਟੈਗ ਲਾ ਉਸੇ ਨਿਸ਼ਚਿਤ ਪਤਾ ਜਿਹੜੀ ਕਿ ਬਾਕੀ 4-5 ਪਾਇਆ ਹਾਂ ਕੋ ਕਦੀ ਤਾਂ ਹੁੰਦਾ ਕੋਈ ਨਾ ਕੋਈ ਆਪਾਂ ਨੂੰ ਕੇਸ ਦੇ ਵਿੱਚ ਦੋਸ਼ੀ ਵਰਸਲ ਸਟੇਟ ਮਸਲਾ ਚੱਲਦਾ ਹੈ ਤੇ ਜਦੋਂ ਸਤੇਹ ਦੀ ਉਹਨਾਂ ਦੀਆਂ ਕਮੀਆਂ ਨੂੰ ਲਕਾਉਣ ਚ ਲੱਗ ਜਵੇ ਸਾਨੂੰ ਸਬੂਤ ਕਿਹਨੇ ਦੇੜਿਆ ਸਤੇਹ ਨੇ ਇਨਵੈਸਟੀਗੇਸ਼ਨ ਜੀਮਸ ਨੇ ਇਹ ਉਹੀ ਛਪਾਉਣ ਦੇ ਵਿੱਚ ਲੱਗੇ ਹੋਣਗੇ ਕਿ ਸਾਡਾ ਖਾਪਾ ਜਸਟਿਸ ਦੀ ਗੀਰ ਕਿੱਥੇ ਕਰ ਲਾਂਗੇ ਪਹਿਲੀ ਗੱਲ ਤਾਂ ਜਸਟਿਸ ਕੀ ਹੈ ਕਿ ਸਾਨੂੰ ਬੱਚਾ ਮਿਲ ਜੂਗਾ ਸਾਡਾ ਕਦੇ ਵੀ ਮੈਂ ਜੀ ਇਹ ਤਾਂ ਇਕਲੀ ਉੱਠਣ ਵਾਲੀ ਗੱਲ ਹੈ ਵੀ ਸਾਂਝਾ ਖੂਨ ਦੀ ਬਹਿ ਨਹੀਂ ਸਕਦੇ ਘਰੇ ਲੜਦੇ ਤਾਂ ਰਹਾਂਗੇ ਜਿੰਦੋਂ ਤੱਕ ਹੱਟ ਪਿਆ ਹਨ ਪਰ ਉਹ ਨਹੀਂ ਸੰਭੱਖਦੇ ਵੀ ਇਹ ਤਾਂ 25 ਸਾਲ ਦੀ ਹਾਰੀਆਂ ਕਰ ਕਰਕੇ ਕਿ ਲੇਬਰ ਕਲਾਸ ਦੇ ਕੰਮ ਕਰਕੇ ਬੱਚੇ ਨੇ ਇਸ ਤੱਕ ਲੈ ਕੇ ਆਉਂਦਾ ਤਾਂ ਫਿਰ ਤੁਸੀਂ ਉਸ ਆਸਾਨੀ ਨਾਲ ਮਾਰ ਦਿੰਦੇ ਉਹਨੂੰ ਹਾਜ਼ਮ ਕਰਨਾ ਬਹੁਤਔਖਾ ਪਰ ਇਹੋ ਜਿਹਾ ਹੁਣ ਹਰ ਪੁੱਤ ਦੀ লাশ ਮੋਢਿਆ ਉਤਰੀ ਲੰਘਦੀ ਆ ਤਾਂ ਕੋਈ ਬੰਦਾ ਦੂਜਾ ਅੰਦਾਜ਼ੇ ਹੀ ਨਹੀਂ ਲਾ ਸਕਦਾ ਉਹਨੂੰ ਤੋਂ ਲੱਗਦਾ ਵੀ ਉਹ ਖਾਲਸਾਨੀ ਸੀ ਇੱਕ ਨੁਕਟਾ ਤਾਂ ਬਣੀ ਉਹ ਤਾਂ ਉਹ ਤਾਂ ਇੱਥੇ ਖੜੇ ਹੁੰਦੇ ਪਰ ਅਸੀਂ ਕੀ ਸੀ ਅਸੀਂ ਤਾਂ ਆਪਦੇ ਆਪ ਨੂੰ ਪੁੱਛੀਏ ਨੇ ਵੀ ਯਾਰ ਸਾਰੀ ਸਰਵਿਸ ਫੌਜ ਦੀ ਬਾਰਡਰ ਤੇ ਲੰਘੀ ਮੈਂ ਵੀ ਖਾਲਸਾਨੀ ਆ ਹਾਂ ਬਾਲ ਵੀ ਨਹੀਂ ਅਸੀਂ ਤਾਂ ਆਪਣੇ ਆਪ ਨੂੰ ਸਵਾਲ ਪੁੱਛੀਏ ਨੇ ਸੀ ਹੈ ਕੀ ਹੈ ਸਾਡੇ ਮਾਪੇ ਪਿੱਕੇ ਹੈ ਕਿੱਥੇ ਨੇ ਅਸੀਂ ਰਫਿਊਜੀਆ ਵਾਂਗੂ ਆਏ ਰਫਿਊਜੀਆ ਵਾਂਗੂ ਮਾਰਤੇ ਸਾਡਾ ਤਾਂ ਆਪਣਾ ਕੋਈ ਮੁਲਕ ਹੀ ਨਾ ਹੋਇਆ ਜਿਹੜਾ ਸਾਡੀ ਗੱਲ ਸੁਣੇ ਕੋਈ ਤਾਂ ਮਾਈ ਬਾਪ ਹੋਵੇ ਨਾ ਅਸੀਂ ਦੁਨੀਆ ਤੇ ਜੰਮੇ ਆ ਇੱਥੋਂ ਦੀ ਆਬੂ ਹਵਾਜ ਸਾਹ ਪਾਣੀ ਲੈਣੇ ਕੋਈ ਕਿਸੇ ਨੂੰ ਤਾਂ ਅਸੀਂ ਆਪਣਾ ਕਹਿ ਸਕਦੇ ਹੋਈਏ ਕਿਹਨੂੰ ਕਹੀਏ ਛੱਡ ਤਾਂ ਆਪਣੇ ਵੀ ਨਹੀਂ ਨਾਲ ਤੁਰਦੇ ਐਕ ਤੁਸੀਂ ਲੋਕਾਂ ਜਿਨ੍ਹਾਂ ਨੇ ਹਮਦਰਦੀ ਜਿਟਾਈ ਐ ਮੈਨੂੰ ਲੱਗਦਾ ਵੀ ਪ੍ਰਮਾਤਮਾ ਸਾਰੀ ਸੰਗਤ ਚ ਵੱਸਦਾ ਏ ਜੇ ਤੁਹਾਡਾ ਇਹਨਾਂ ਸਾਥ ਆ ਤੁਹਾਡੇ ਮਨ ਨੂੰ ਕਿਤੇ ਨਾ ਕਿਤੇ ਫਰਕ ਪਿਆ ਬਸ ਸਾਡੀ ਆਹੀ ਕਾਮਯਾਬੀ ਹੈ ਆਹੀ ਸਾਡੇ ਪੱਲੇ ਹੈ ਬਿਲਕੁਲ ਨਹੀਂ ਬਿਲਕੁਲ ਭਲਾ ਆਪਦੇ ਮਨ ਸੁਝਾ ਲੈਣੇ ਵੀ ਤੇਰਾ ਪੁੱਤ ਨਹੀਂ ਸੀ ਸਾਰੇ ਲੋਕਾਂ ਦਾ ਇਹ ਵੀ ਤਾਂ ਦੁਖੀ ਨੇ ਕਿੰਨੇ ਹੁੰਦੇ ਆ ਆਪਣੋ ਲੋਕ ਥੋੜੀ ਝੋਲੀ ਪਾ ਦਿੰਨਾ ਥੋੜਾ ਥੋੜਾ ਕਰਕੇ ਬਣ ਜਾ ਆਹੀ ਟਾਈਮ ਪਾਸ ਕਰਨ ਦਾ ਸਾਧਨ ਹੈ ਬਿਲਕੁਲ ਨਹੀਂ ਬਿਲਕੁਲ dajë në bosht po ta bëjë atë po bëjë atë